ਸਾਰੀ ਪਿਆਰੀ ਪਿਆਰੀ YouTube family ਨੂੰ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਮੰਗਲਵਾਰ ਦਿਨ ਆ, ਸਵੇਰ ਦਾ ਟਾਈਮ ਹੈ ਔਰ ਆਪਣੇ ਵਲੌਗ ਦੀ ਸ਼ੁਰੂਆਤ ਹੋ ਗਈ ਹੈ। ਤੁਸੀਂ ਚੈਨਲ ਨੂੰ ਕਰਿਓ ਸਪੋਰਟ ਜੀ। ਇਹ ਆਪਦੇ ਪਸੰਦ ਦੇ ਬੂਟੇ ਲੈ ਕੇ ਜਾ ਰਹੇ। ਜੜ੍ਹਾਂ ਸਮੇਤ ਪੱਟ।
ਹਾਂ, ਜਿਹੜਾ ਇਹ ਲੱਗਦਾ ਤੇ ਆਹ ਟਮਾਟਰ ਦਾ ਪਾਉਂਦੇ।
ਇਹ ਤਾਂ ਵਾਧੂ ਹੋਏ ਪਏ ਆ, ਉਹ ਚ ਕਿੰਨੇ ਖੜੇ ਆ ਉਰੇ।
ਹੋਰ
ਹੋਰ ਦੁਪਹਿਰ ਗੜੀ ਤਾਂ ਹੈਗੀ ਆ। ਆਹ ਵਾਲੇ
ਹਾਂ, ਇਹ ਨਹੀਂ ਮੈਨੂੰ ਆਉਂਦਾ ਪੁੱਟਣਾ।
ਇਹ ਨਹੀਂ ਲੈ ਕੇ ਜਾਣੇ?
ਉਹ ਤੇ ਲੈ ਜਾਣੀ ਆਹ ਆਹ ਇਹਦੀ ਵੀ ਟਾਹਣੀ ਲੈ ਜਾਣੀ, ਇਹ ਵੀ ਲੱਗ ਜਾਂਦੀ।
ਹੂੰ ਵੇਲ ਹੈ ਨਾ,
ਉਹਦੇ ਇੱਧਰ ਲਾ ਦਿੰਦੀ ਮੈਂ।
ਇਹਦੀ ਇੱਕ ਪਾਸੋਂ ਪੱਟ ਲਓ ਨਾ ਇੱਥੋਂ, ਔਰ ਜੜ ਤੋਂ ਜੜ ਕੱਢ ਲਓ, ਮਿੱਟੀ ਸਮੇਤ ਕੱਢੋ, ਫੇਰ ਵਧੀਆ ਲੱਗੂ। ਮੈਂ ਲਿਫਾਫਾ ਲਿਆ ਦਿੰਨੀ,
ਪਾਣੀ ਬਹੁਤ ਘੱਟ ਪਾਇਆ।
ਡੂੰਘੀ ਪੱਟ ਲਿਓ ਫੇਰ ਹੋਊਗੀ।
ਇੱਕ ਇੱਕ ਪੱਟਾ
ਹੋਰ ਇੱਕ ਪੱਟ ਲਓ, ਬਹੁਤ ਹੈ। ਉਹ ਤਾਂ ਉਧਰ ਦੋ ਗਮਲਿਆਂ 'ਚ ਖੜੀ ਆ।
ਸੁਣ ਜਾਣ ਲੱਗ ਜਾਣੀ
ਲਸਣ, ਇਹ ਲਸਣ ਵਾਲਾ ਕਹਿੰਦੇ ਆ।
ਹੈ।
ਮੈਂ ਕਿਹਾ ਲਸਣ ਵਾਲਾ ਕਹਿ ਦਈਦਾ।
ਆਹ ਚਲ ਬਹੁਤ ਹੈ। ਹੋਰ
ਬਸ ਹੋਰ ਤਾਂ ਮੈਨੂੰ ਲੱਗਦਾ ਹੈਗੇ ਹੀ ਆ ਸਾਰੇ ਤੁਹਾਡੇ।
ਮੇਰੇ ਆ ਗਿਆ ਕੈਮਰੇ ਚ ਹੋਰ ਇਹਦੀ ਟਾਹਣੀ ਤੋੜ ਲਈ।
ਹੂੰ ਇਹ ਟਾਹਣੀ ਨਾਲ ਹੀ ਹੋ ਜੂ।
ਹਾਂ, ਇਹ ਟਾਹਣੀ ਨਾਲ ਹੀ ਹੋ ਜਾਂਦੀ।
ਇਹ ਉਵੇਂ ਹੀ ਆ ਬਸ, ਇਹਨੂੰ ਲੱਗਦਾ ਤਾਂ ਕੁਛ ਨਹੀਂਗਾ।
ਨਹੀਂ, ਬੇਲਾਂ ਲੱਗਦੀਆਂ ਗਾ, ਚਿੱਟੇ ਫੁੱਲ ਲੱਗਦੇ ਆ।
ਅੱਛਾ, ਪਤਾ ਨਹੀਂ ਲੱਗੇ ਤਾਂ ਹੈ ਨਹੀਂ।
ਲੱਗਣਗੇ, ਪਾਣੀ ਨਹੀਂ ਤੁਸੀਂ ਪਾਉਂਦੀ ਜਦੋਂ ਪਾਣੀ ਸੁੱਕਾ ਪਿਆ।
ਲੈ ਪਾਣੀ ਪਾਣੀ ਤਾਂ ਇੰਨਾ ਪਾਈਦਾ, ਮੇਰੇ ਸਬਜ਼ੀਆਂ ਧੋ ਜਿਹੜੀਆਂ ਵੀ ਸਾਰੀਆਂ ਪਾ ਦੇਈਦੀਆਂ। ਚਲ ਮੈਂ ਲਿਫਾਫਾ ਲਿਆ ਕੇ ਦਿੰਨੀ। ਚਲੋ ਜੀ, ਮੰਮੀ ਇੱਧਰ ਕਰ ਰਹੀ ਜਾਣ ਦੀ ਤਿਆਰੀ ਤੇ ਆਪਾਂ ਫੁਲਕਾ ਵਗੈਰਾ ਬਣਾ ਲਿਆ।
ਭਾਰ ਬਹੁਤਾ ਹੈ ਨਹੀਂ ਵਿੱਚ, ਨਹੀਂ ਡੋਲਦਾ।
ਡੋਲਦਾ ਤਾਂ ਨਹੀਂ?
ਕੋਠੇ ਪਾਣੀ ਵਿੱਚ ਕੌਣ ਮੈਂ ਇਹ ਕਰ ਲਈ ਫਿਰ ਪਤਾ ਨਹੀਂ ਲੱਗਦਾ ਸਾਰਾ ਕੰਮ ਕਰ ਔਖਾ ਰਹਿੰਦਾ ਫਿਰ।
ਬਸ ਠੀਕ ਹੈ। ਹੂੰ ਗਰਮੀ ਤਾਂ ਬਹੁਤ ਧਿਆਨ ਲੱਗਦੀ ਵੈਸੇ ਵੀ।
ਹੋਰ
ਚਲੋ ਜੀ, ਇੱਧਰ ਮੰਮੀ ਨੇ ਕਰ ਲਈ ਤਿਆਰੀ, ਰਾਜਵਿੰਦਰ ਵੀ ਹੋ ਰਿਹਾ ਤਿਆਰ। ਤੇ ਮੈਂ ਛੱਤ ਤੇ ਆ ਗਈ ਸੀਗੀ ਗੰਢੇ ਲੈਣ ਵਾਸਤੇ। ਸਬਜ਼ੀ ਬਣਾ ਰਹੇ ਸੀ ਮੰਮੀ, ਸਬਜ਼ੀ ਕੱਟ ਰਹੇ ਸੀਗੇ ਘੀਆ ਤੋਰੀਆਂ ਦੀ। ਤੇ ਗੰਢੇ ਮੈਂ ਜਦੋਂ ਦੇਖੇ ਖਤਮ ਹੋ ਗਏ, ਮੈਂ ਕਿਹਾ ਚਲੋ ਲੈ ਕੇ ਆਉਣੀ ਛੱਤ ਤੋਂ। ਹੁਣ ਬਸ ਥੋੜ੍ਹੇ ਜਿਹੇ ਰਹਿ ਗਏ ਆ। ਤੇ ਇੱਧਰ ਜਿਹੜੇ ਆਪਾਂ ਸਾਰੇ ਉਗਾਏ ਸੀਗੇ, ਇੱਧਰ ਪਾਲਕ, ਮੇਥੇ, ਧਨੀਆ ਵਧੀਆ ਜਿਹੜਾ ਉੱਗਿਆ ਆ। ਤੇ ਹੁਣ ਇਸ ਨੂੰ ਬਸ ਪਾਣੀ ਵੀ ਲਾਤਾ ਆ। ਹੁਣ ਤਾਂ ਡੇਲੀ ਪਾਣੀ ਮਿਲਦਾ ਰਹੂਗਾ, ਬਾਕੀ ਹੁਣ ਇੰਨੀ ਧੁੱਪ ਨਹੀਂ ਪੈਂਦੀ ਨਾ ਤੇ ਜ਼ਿਆਦਾ ਜ਼ਰੂਰਤ ਵੀ ਨਹੀਂ ਪੈਂਦੀ ਹੈ ਨਾ।
ਤੇ ਇੱਥੇ ਰਾਜਿੰਦਰ ਲੈ ਆਏ ਸੀਗੇ ਕੁਛ ਖੱਖੜੀਆਂ, ਬੋਲੀ ਤੋਂ ਲੈ ਕੇ ਆਏ ਸੀ ਨਾ, ਬੋਲੀ ਤੋਂ ਸਸਤੀਆਂ ਮਿਲ ਜਾਂਦੀਆਂ ਤੇ ਬਹੁਤ ਸਵਾਦ ਕੱਟੀਆਂ, ਤੇ ਨਾਲ ਸਬਜ਼ੀ ਸੀਗੀ, ਕੁਛ ਫਰੂਟ ਵਗੈਰਾ ਲੈ ਕੇ ਆਏ ਸੀਗੇ। ਤੇ ਫਿਰ ਇੱਥੇ ਹੋ ਗਿਆ ਸੀ ਦੁਪਹਿਰ ਦੇ ਤਿੰਨ ਵਜੇ ਦਾ ਟਾਈਮ। ਦੁਪਹਿਰ ਦਾ ਚਾਹ ਪਾਣੀ ਪੀਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਸਬਜ਼ੀ ਬਣਾਉਣ ਵਾਸਤੇ। ਤੇ ਅੱਜ ਲੈ ਕੇ ਆਏ ਸੀਗੇ ਮਟਰ। ਮਟਰ ਜਿਹੜੇ ਸਟੋਰ ਵਾਲੇ ਮਟਰ ਹੁੰਦੇ ਆ ਨਾ, ਸਟੋਰ 'ਚ ਰੱਖੇ ਹੁੰਦੇ ਆ, ਉਹ ਵਾਲੇ ਮਟਰ ਲੈ ਕੇ ਆਏ ਸੀਗੇ, ਫਰਜ਼ ਫਰੀਜ਼ਨ ਵਾਲੇ। ਤੇ ਬੜੇ ਟਾਈਮ ਬਾਅਦ ਮੈਂ ਕਿਹਾ ਇਹ ਸਬਜ਼ੀ ਹੁਣ ਖਾ ਰਹੇ ਹਾਂ। ਵੈਸੇ ਉਹ ਘਰ ਦੀਆਂ ਸਬਜ਼ੀਆਂ ਖਾ ਖਾ ਕੇ ਹੁਣ ਅੱਕੇ ਜਿਹੇ ਪਏ ਸੀ, ਵੈਸੇ ਹੁਣ ਹੈ ਵੀ ਨਹੀਂ ਗੀਆਂ। ਹੁਣ ਤਾਂ ਸਬਜ਼ੀਆਂ ਉੱਤਰਨੋਂ ਹਟ ਗਈਆਂ। ਹੁਣ ਤਾਂ ਜਿਹੜੀ ਕੋਈ ਸਿਆਲ ਵਾਲੀ ਸਬਜ਼ੀ ਆ ਉਹ ਆਊਗੀ, ਜਿਵੇਂ ਪਾਲਕ ਹੋ ਗਏ, ਮੇਥੇ ਹੋ ਗਏ, ਹੈ ਨਾ। ਤੇ ਤਾਂ ਕਰਕੇ ਹੁਣ ਤਾਂ ਬਸ ਇਹ ਹੁੰਦਾ ਵੀ ਕੀ ਬਣਾਈਏ ਹੁਣ। ਤੇ ਤਾਂ ਕਰਕੇ ਰਾਜਵਿੰਦਰ ਅੱਜ ਦੋ ਤਿੰਨ ਸਬਜ਼ੀਆਂ ਲੈ ਆਏ। ਤੇ ਪਨੀਰ ਜਿਹੜਾ ਸੀਗਾ ਉਹ ਮੈਂ ਰਾਤ ਹੀ ਬਣਾ ਕੇ ਰੱਖ ਲਿਆ ਸੀਗਾ। ਥੋੜ੍ਹਾ ਜਿਹਾ ਦੁੱਧ ਵੱਧ ਸੀ, ਮੈਂ ਕਿਹਾ ਚਲੋ ਪਨੀਰ ਬਣਾ ਕੇ ਰੱਖ ਲੈਂਦੇ ਹਾਂ, ਨਹੀਂ ਤਾਂ ਜਿਹੜੇ ਕਾਲੇ ਛੋਲੇ ਜਾਂ ਕਾਬਲੀ ਛੋਲੇ ਆ ਉਹ ਪਾ ਕੇ ਬਣਾ ਲਾਂਗੇ। ਤੇ ਪਰ ਫਿਰ ਜਦੋਂ ਮਟਰ ਲਿਆਏ ਤਾਂ ਮੈਂ ਕਿਹਾ ਚਲੋ ਇਹ ਤਾਂ ਬਹੁਤ ਵਧੀਆ ਕੀਤਾ ਵੀ ਬੜੇ ਟਾਈਮ ਬਾਅਦ ਮਟਰਾਂ ਦੀ ਸਬਜ਼ੀ ਖਾ ਰਹੇ ਆ ਨਾ। ਜਿਹੜੀ ਸਬਜ਼ੀ ਕਾਫੀ ਟਾਈਮ ਬਾਅਦ ਖਾਈਏ ਉਹ ਫਿਰ ਬੜੀ ਸਵਾਦ ਲੱਗਦੀ ਆ, ਜਿਹੜੀ ਡੇਲੀ ਬਣਾਉਂਦੇ ਰਹੀਏ ਉਹ ਫਿਰ ਵਧੀਆ ਜਿਹੀ ਨਹੀਂ ਲੱਗਦੀ ਗੀ ਨਾ। ਲਓ ਜੀ, ਮਟਰ ਆਪਾਂ ਧੋ ਲਏ ਸੀਗੇ ਤੇ ਧੋ ਕੇ ਮੈਂ ਪਾ ਤੇ ਤੜਕੇ 'ਚ। ਤੇ ਪਨੀਰ ਜਿਹੜਾ ਸੀਗਾ ਇਹ ਥੋੜ੍ਹਾ ਮਤਲਬ ਕਿ ਪੂਰਾ ਵਧੀਆ ਨਹੀਂ ਬਣਿਆ ਸੀਗਾ, ਤੇ ਕਿਉਂਕਿ ਮੈਂ ਉਦੋਂ ਹੀ ਇਸ ਨੂੰ ਠੰਡਾ ਹੋਣਾ ਨਹੀਂ ਰੱਖ ਸਕੀ ਅਤੇ ਜਿੱਦਾਂ ਦਵਾ ਨਹੀਂ ਦੇ ਸਕੀ, ਥੋੜ੍ਹਾ ਟਾਈਮ ਪਿਆ ਰਿਹਾ, ਜਿਸ ਕਰਕੇ ਥੋੜ੍ਹਾ ਇਹ ਇਸ ਤਰ੍ਹਾਂ ਦਾ ਬਣ ਗਿਆ। ਪਰ ਪੀਸ ਤਾਂ ਮੈਂ ਕਿਹਾ ਕੱਟੇ ਜਾਣਗੇ। ਤੇ ਇਸ ਨੂੰ ਮੈਂ ਰੱਖਤਾ ਸੀਗਾ ਫਰੀਜ਼ਰ ਦੇ ਵਿੱਚ। ਤੇ ਹੁਣ ਮੈਂ ਕਿਹਾ ਇਹਦੇ ਪੀਸ ਕੱਟ ਕੇ ਤੇ ਫਿਰ ਮੈਂ ਬਸ ਸਬਜ਼ੀ ਜਿਵੇਂ ਕਿ ਬਣਾ ਕੇ ਫਿਰ ਵਿੱਚ ਪਾ ਦਿੰਦੀ ਹੁੰਦੀ ਹਾਂ, ਫਿਰ ਇੱਕ ਵਿਸਲ ਲਵਾਉਂਦੀ ਹੁੰਦੀ ਹਾਂ, ਫਿਰ ਪਨੀਰ ਜਿਹੜਾ ਘੁਲਦਾ ਨਹੀਂ, ਵਧੀਆ ਰਹਿ ਜਾਂਦਾ। ਕਈ ਤਾਂ ਜਿਵੇਂ ਵਿੱਚ ਪਹਿਲਾਂ ਤਲ ਕੇ ਪਾ ਲੈਂਦੇ ਆ, ਤੇ ਆਪਾਂ ਕਦੇ ਤਲ ਕੇ ਨਹੀਂ ਪਾਇਆ ਹੈਗਾ, ਉਹ ਫਿਰ ਜ਼ਿਆਦਾ ਓਇਲੀ ਜਿਹਾ ਹੋ ਜਾਂਦਾ ਸਬਜ਼ੀ ਜਿਹੜੀ ਹੁੰਦੀ ਹੈ, ਕਿਉਂਕਿ ਪਨੀਰ ਜਿਹੜਾ ਹੁੰਦਾ ਇਹ ਘੇ ਵਾਲਾ ਸੋਖ ਲੈਂਦਾ। ਅਸੀਂ ਤਾਂ ਬਸ ਇੱਦਾਂ ਹੀ ਕਰਦੇ ਹੁੰਦੇ ਹਾਂ, ਬਣਾ ਕੇ ਫਿਰ ਬਸ ਇੱਕ ਵਾਰੀ ਇੱਕ ਵਿਸਲ ਵਜਾ ਦਿੰਦੇ ਹਾਂ, ਵਧੀਆ ਸਬਜ਼ੀ ਹੋ ਜਾਂਦੀ ਹੈ ਤਿਆਰ। ਟਿਊਸ਼ਨ ਦਾ ਟਾਈਮ ਹੋ ਗਿਆ ਤੇ ਬੱਚੇ ਅੱਜ ਕੱਲ੍ਹ ਬੜੇ ਬਿਮਾਰ ਚੱਲ ਰਹੇ ਆ, ਕਿਸੇ ਨੂੰ ਖੰਘ ਹੋ ਰਹੀ ਹੈ, ਕਿਸੇ ਨੂੰ ਜ਼ੁਕਾਮ, ਕਿਸੇ ਨੂੰ ਬੁਖਾਰ। ਤੇ ਕੋਈ ਪਹੁੰਚ ਗਿਆ, ਕੋਈ ਹਜੇ ਪਹੁੰਚਿਆ ਨਹੀਂ ਟਿਊਸ਼ਨ 'ਤੇ। ਚਲੋ ਉਸ ਤੋਂ ਬਾਅਦ ਆਪਾਂ ਗਏ ਗਾਰਡਨ 'ਚ।
ਬੱਚੇ ਅੱਜ ਦੇਖਣ ਆਏ ਇੱਧਰ ਗਾਰਡਨ ਤੇ ਪੋਲਟਰੀ ਫਾਰਮ। ਮੈਂ ਘਾਹ ਘੂ ਬਹੁਤ ਹੋ ਗਿਆ, ਹੁਣ ਪੱਟਣ ਵਾਲਾ ਹੋਇਆ। ਉਹ ਮੋਹਰੇ ਵੇਲ ਆ ਗਈ ਤੇ ਪੂਰਾ ਦਿਖਦਾ ਨਹੀਂਗਾ ਫਿਰ। ਚਲੋ ਦੇਖਦੇ ਹਾਂ ਕਿਵੇਂ ਆਉਂਦੇ। ਇਹਨਾਂ ਨੇ ਵੀ ਕੁਝ ਖਾਣ ਨੂੰ ਲਿਆਂਦਾ ਹੈ ਹਨਾ। ਮੀਂਹ ਦੀ ਬਾਛੜ ਚੱਲ ਗਈ ਨਾ ਕੱਲ ਸਾਰੇ।
ਉਹ ਵੀ ਆ।
ਹਾਂ, ਚਕੋਰਾਂ ਵੀ ਹੈ, ਬਤਕਾਂ ਵੀ ਹੈ। ਇਹ ਬਾਹਰ ਨੂੰ ਭੱਜਣ ਲੱਗ ਜਾਂਦੇ, ਇਹਨਾਂ ਨੂੰ ਐ ਵੀ ਕੁਝ ਖਾਣ ਨੂੰ ਆ ਗਿਆ। ਤੇ ਗਾਰਾ ਗਾਰਾ ਕੀਤਾ ਪਿਆ।
ਕਿੱਡੇ ਸੋਹਣੇ ਆ। ਉਹ ਵਾਲੀ ਵੇਖਿਆ ਬਲੈਕ ਬਲੈਕ।
ਹਾਂ, ਰੌਲਾ ਪਾਉਣ ਲੱਗ ਗਈਆਂ। ਚੱਲ ਅੰਦਰ ਚੱਲ। ਲੋ ਕਰ ਦੋ ਬੰਦ। ਇਹ ਵਿਕ ਬੁੱਕ ਜਾਂਦੇ ਵਿੱਚ ਹੀ।
ਆ ਉੱਠ ਆ।
ਹਾਂ, ਪਾਥੀਆਂ।
ਆਏ ਕਿਵੇਂ?
ਇਹ ਸਾਂਚੇ ਨਾਲ ਬਣਾਈਆਂ ਹੋਈਆਂ।
ਮਸ਼ੀਨ ਕਿਹੜੀ ਹੈ?
ਮਸ਼ੀਨ ਤਾਂ ਉਵੇਂ ਹੀ ਹੈ, ਛੋਟੀ ਜਿਹੀ ਇੱਕ, ਅਜੇ ਇੱਥੇ ਹੈ ਨੀ ਗੀ, ਘਰੇ ਹੈ।
ਉਹ ਚੂਚੇ ਵਾਲਾ।
ਉਹ ਚੂਚੇ ਵਾਲਾ ਹੈ।
ਗੇਟ ਨਾਲ ਵੀ ਆ।
ਸਮਾਨ ਤਾਂ ਬਹੁਤ ਕੁਛ ਹੈ, ਸਮਾਨ ਹੁਣ ਉਲਝਿਆ ਪਿਆ ਕਿਉਂਕਿ ਇੱਥੇ ਸਫਾਈ ਕਰਨ ਵਾਲੀ ਹੋਈ ਪਈ ਹੁਣ। ਖਾਧੀਆਂ ਨਹੀਂ ਕਦੇ ਅੰਜੀਰਾਂ? ਹਾਂ, ਕਦੇ ਨਹੀਂ ਖਾਧੀਆਂ? ਇਹ ਤਾਂ ਬਹੁਤ ਵਧੀਆ ਹੁੰਦੀਆਂ, ਮਹਿੰਗੀਆਂ ਬਹੁਤ ਹੁੰਦੀਆਂ। ਰਮਨ ਨੂੰ ਖਿਲਾਇਆ ਕਰੋ। ਪਾਣੀ ਆ ਗਿਆ ਇੱਧਰ ਵਾਟਰ ਬਾਕਸ ਦਾ। ਰਾਜਿੰਦਰ ਜਾ ਰਹੇ ਖੇਤ ਪੱਠੇ ਲੈਣ ਵਾਸਤੇ। ਸੂਰਜ ਡੁੱਬ ਰਿਹਾ, ਡੁੱਬਦਾ ਹੋਇਆ ਸੂਰਜ ਕਿੰਨਾ ਸੋਹਣਾ ਲੱਗਦਾ ਨਾ, ਯਾਨੀ ਛਿਪਦਾ ਹੋਇਆ ਸੂਰਜ ਨਾ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆ ਤੇ ਹੁਣ ਆਪਾਂ ਕਰਦੇ ਹਾਂ ਕੁਛ ਸ਼ਾਮ ਦੇ ਕੰਮਕਾਜ। ਤੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ, ਇਹ ਰੱਬ ਅੱਗੇ ਅਰਦਾਸ ਕਰਦੇ ਹਾਂ। ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਕਰ ਰਹੇ ਹਾਂ ਐਂਡ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।